ਇਹ ਮਾਮਲਾ ਜੀ ਬਹਿਮਣ ਕੌਰ ਸਿੰਘ ਤੇ ਬਹਿਮਣ ਜੱਸਾ ਸਿੰਘ ਦਾ। ਇੱਥੇ ਸੂਏ ਦਾ ਪਾਣੀ ਆਉਂਦਾ ਸਾਡੇ ਪਿੰਡ ਜਗੇ ਵਿੱਚ ਦੀ। ਜਗੇ ਜਿਹੜੇ ਬੀਬਾ ਬਲਜਿੰਦਰ ਕੌਰ ਜਿੱਤੀ ਆ, ਇਹਦਾ ਪਿੰਡ ਆ। ਸਾਡੇ ਪਿੰਡ ਟੇਲਾਂ ਤੇ ਪੈਣ ਕਰਕੇ ਪਾਣੀ ਪਹਿਲੇ ਨਹੀਂ ਆਉਂਦਾ ਸੀ, ਹੁਣ ਪਾਣੀ ਹੈ ਨਹੀਂ ਸੀ ਸੂਇਆਂ 'ਚ ਤੇ ਸਾਡੇ ਪਿੰਡ ਦੇ ਬੰਦਿਆਂ ਨੇ ਚੈੱਕ ਕੀਤਾ, ਦੋ ਤਿੰਨ ਥਾਈਂ ਤਾਂ ਬੰਨੇ ਬੁੰਨੇ ਲੱਗੇ ਪਏ ਸੀ, ਇੱਕ ਦੋ ਮੋਘੇ ਵੱਡੇ ਨਾਲ। ਤੇ ਹੁਣ ਖਾਸ ਕਰਕੇ ਨਾ ਇੱਕ ਪਾਈਪ ਇਹਨਾਂ ਨੇ ਪਹਿਲਾਂ ਸਾਲ ਭਰ ਪਹਿਲਾਂ ਮਨਜ਼ੂਰ ਕਰਾਈ ਸੀ ਕੋਈ ਛੱਪੜ ਸੁੱਪੜ ਵਾਸਤੇ 5 ਇੰਚੀ, ਸਾਲ ਡੂਢ ਸਾਲ ਤੋਂ ਉਹ ਮਜਿੱਕਰੀ ਚੱਲੀ ਜਾਂਦੀ ਆ। ਉਹਦੇ ਨਾਲ 5 ਇੰਚੀ ਪਾਈਪ ਹੋਰ ਪਾ ਕੇ ਇੱਕ ਉਹ ਚੱਲਦੀ ਕਰ ਲਈ, ਦੋ ਪਾਈਪਾਂ ਪਾਤੀਆਂ ਨਾਲ 4-4 ਇੰਚੀ, ਚਾਰ ਪੰਜ ਪਾਈਪਾਂ ਉੱਥੇ ਨਜਾਇਜ਼ ਜਿਹੜੀਆਂ ਖਾਲ 'ਚ ਸਿੱਟ ਕੇ ਆਪਦੇ ਖੇਤ ਪਾਣੀ ਲਾਈ ਜਾਂਦੇ ਸੀ, ਉਹ ਫੜੀਆਂ ਸਾਡੇ ਬਹਿਮਣ ਜੱਸਾ ਦੇ ਬੰਦੇ ਸੀ ਤੇ ਬਹਿਮਣ ਕੌਰ ਸਿੰਘ ਦੇ ਕਿਸਾਨਾਂ ਨੇ ਫੜੀਆਂ, ਉਹਦੀ ਮੂਵੀ ਬਣੀ ਆ ਬਕਾਇਦਾ, ਮੰਨੇ ਆ ਤੇ ਉੱਥੇ ਕਿਸੇ ਮੈਂਬਰ ਨੇ ਨਾਂ ਲਿੱਤਾ ਵੀ ਦਰਸ਼ਨ ਸਿੰਘ ਨੇ ਜਿਹੜਾ ਬਲਜਿੰਦਰ ਕੌਰ ਦਾ ਪਿਤਾ ਜੀ ਵੀ ਉਹਨੇ ਲਵਾਈਆਂ ਨਾ। ਉਹਦੇ ਸੰਬੰਧ 'ਚ ਅਸੀਂ ਮੱਥ ਕੇ ਤੇ ਬਲਜਿੰਦਰ ਕੌਰ ਦੇ ਬਾਰ ਕੇ ਪਿੱਟ ਸਿਆਪਾ ਕਰਨ ਵਾਸਤੇ ਬੈਠੇ ਆ ਵੀ ਪਹਿਲਾਂ ਤਾਂ ਧਰਨੇ ਲਾਉਂਦੀ ਹੁੰਦੀ ਸੀ, ਉਦੋਂ ਡਰਾਮੇ ਕਰਦੀ ਸੀ ਵੀ ਪਾਣੀ ਹੈ ਨਹੀਂ ਮਾਰਤੇ। ਜਦੋਂ ਅਸੀਂ ਗਲਤੀ ਕਰ ਬੈਠੇ, ਤੁਹਾਨੂੰ ਵੋਟਾਂ ਪਾ ਬੈਠੇ ਆ, ਮੁੜ ਕੇ ਉਹੀ ਪਹਿਲਾਂ ਸਾਡੇ ਨੂੰ ਭੂੰਦੜ ਤੰਗ ਕਰੀ ਗਿਆ। ਉਧਰ ਲਹਿਰੀ ਵਾਲੇ ਪਾਸੇ ਉਹ ਨਹੀਂ ਮੋਘੇ ਵੱਡੇ ਕਰਵਾਉਣ ਦਾ ਪੇਰੋ ਪੂਰੇ ਤੋਂ ਸਿੱਧਾ ਧੱਕਾ, ਹੁਣ ਤੱਕ ਉਹਨੇ ਨਹੀਂ ਪਾਣੀ ਉੱਪੜਨ ਦਿੱਤਾ। ਜੇ ਇਹਨਾਂ ਨੂੰ ਜਿਤਾਤਾ ਤੇ ਇਹ ਵੀ ਉਸੇ ਲਾਈਨ ਤੇ ਆ ਗਏ। ਹੁਣ ਇਹ ਆਪਦੇ ਚਾਰ ਚਾਰ ਪੰਜ ਪੰਜ ਪਾਈਪਾਂ ਜਿਹੜੀਆਂ ਪਾਈ ਬੈਠੇ ਆ, ਉਹਦੀ ਗੱਲ ਸੁਣਨ ਦੀ ਹੋਵੇ ਸਾਰਾ ਦੁਪਹਿਰਾ ਕਿਸਾਨਾਂ ਨੂੰ ਮੱਚੀ ਜਾਂਦੇ ਨੂੰ ਹੋ ਗਿਆ। ਹੁਣ ਡਿਪਟੀ ਸਾਹਿਬ ਸੱਦਿਆਗਾ, ਉਹਨੇ ਐਕਸੀਅਨ ਨੇ ਆਖਿਆ ਵੀ ਮੈਂ ਬੰਦਾ ਭੇਜਦਾ ਇੱਥੇ, ਜਿਹੜੇ ਕਿਸਾਨਾਂ ਦੇ ਪਾਣੀ ਲੱਗਿਆ ਉਹਤੇ ਪਰਚਾ ਕਰਾ ਦੇਣਾ। ਹੁਣ ਜੇ ਗੱਲ ਹੁੰਦੀ ਹੈ ਤਾਂ ਉਹ ਫਿਰ ਵਿਚਾਰ ਕੇ ਇਹ ਧਰਨਾ ਚੱਕਿਆ ਜਾ ਸਕਦਾ। ਆਹ ਤੁਹਾਡੇ ਸਾਹਮਣੇ ਪਾਈਪਾਂ ਪਈਆਂ ਤੇ ਜੇ ਕੋਈ ਛੋਟਾ ਕਿਸਾਨ ਹੁੰਦਾ, ਉਹਨੇ ਟੂਬ ਸਿੱਟੀ ਹੁੰਦੀ, ਉਹਦੇ ਮਾਰ ਕੇ ਡੰਡੇ ਥਾਣੇ ਵਾਲੇ ਨੇ ਹੁਣ ਅੰਦਰ ਕੀਤਾ ਹੁੰਦਾ। ਤੇ ਅਸੀਂ ਨੇ ਚੋਰ ਨੂੰ ਫੜੀ ਬੈਠੇ ਹਾਂ, ਨਾਲੇ ਚੋਰ ਦੇ ਬਾਰ ਕੇ ਮੱਚੀ ਜਾਂਦੇ ਆ, ਪਿੱਟ ਸਿਆਪਾ ਕਰੀ ਜਾਂਦੇ ਆ, ਪਰ ਸਾਡੀ ਗੱਲ ਸੁਣਨ ਨੂੰ ਭਾਈ ਇੱਥੇ ਕੋਈ ਤਿਆਰ ਨਹੀਂ। ਆਹ ਬਦਲਾਅ ਗਾ। ਹੈਂ ਜੀ?
ਤੁਹਾਨੂੰ ਕੀ ਨੁਕਸਾਨ ਹੋਇਆ ਇਹਦੇ ਨਾਲ ਕੀ?
ਨੁਕਸਾਨ ਸਾਡਾ ਸੂਏ ਦੇ ਪਿੱਛੇ ਪਾਣੀ ਪੈ ਜਾਂਦਾ ਜਗੇ 'ਚ ਹੀ। ਉਦੋਂ ਗਾਹਾਂ ਆਉਂਦੇ ਆ ਨਾ ਸਾਡਾ ਪਿੰਡ ਬਹਿਮਣ ਕੌਰ ਤੇ ਬਹਿਮਣ ਜੱਸਾ ਸਿੰਘ ਤੇ ਸਿੰਘਪੁਰਾ, ਇਹ ਤਿੰਨੇ ਪਿੰਡ ਮੰਜ ਜਾਂਦੇ ਜੋ ਸਾਰਾ ਨਜਾਇਜ਼ ਮੋਘੇ ਲੱਗ ਜਾਂਦੇ ਆ। ਹੁਣ ਤੁਹਾਨੂੰ ਪਤਾ ਜਦੋਂ ਇੱਕ ਪਾਈਪ ਮਨਜ਼ੂਰ ਕਰਾ ਕੇ ਸਾਲ ਪਹਿਲਾਂ ਤੇ ਉੱਥੇ ਪੰਜ ਪੰਜ ਪਾਈਪਾਂ ਚਲਾਤੀਆਂ 6-6 ਇੰਚੀ, ਤੇ ਜਦੋਂ ਇੰਨਾ ਪਾਣੀ ਪਿੱਛੇ ਐਂ ਪੈਣ ਲੱਗ ਗਿਆ ਤੇ ਬਾਕੀ ਮੋਘੇ ਵੱਡੇ ਆ ਜਿਹੜੇ, ਉਹ ਅਸੀਂ ਤਸੱਲੀ ਕਰਾ ਕੇ ਆਏ ਆ, ਉਹ ਦਿਖਾ ਕੇ ਆਏ ਆ ਵੀ 600 ਕਿੱਲੇ ਤੇ ਮੋਘਾ ਸੀ, ਉਹ ਚ ਰਹਿ 200 ਕਿੱਲਾ ਗਿਆ, ਉਹ 600 ਵਾਲਾ ਹੀ ਚੱਲੀ ਜਾਂਦਾ। ਅਗਲੇ ਕਹਿੰਦੇ ਸੂਏ 'ਚ ਵੜ ਕੇ ਦਿਖਾਓ।
ਮੰਗ ਕੀ ਹੈ ਹੁਣ?
ਮੰਗ ਤਾਂ ਇਹ ਹੈ ਵੀ ਉਹਨਾਂ ਤੇ ਪਰਚਾ ਦਰਜ ਕੀਤਾ ਜਾਵੇ ਜਿਹੜੇ ਨੇ। ਹੁਣ ਜੇ ਦਰਸ਼ਨ ਸਿੰਘ ਨੇ ਕਹਿਣਾ ਤੱਕ ਨਾ ਦਰਸ਼ਨ ਸਿੰਘ ਤੇ ਵੀ ਹੋਵੇ ਪਰਚਾ, ਤੇ ਨਹੀਂ ਜੇਈ ਤੇ ਤਾਂ ਜ਼ਰੂਰ ਹੋਣਾ ਚਾਹੀਦਾ। ਇਹ ਖਾ ਕੇ ਸਾਹਣਾ ਮੂੰਹ ਪੈਸੇ ਆਪਦੀ ਕੱਲੀ ਤਨਖਾਹ ਫੜ ਲਿਆਉਂਦੇ ਆ, ਕੋਈ ਇਹਨਾਂ ਦੀ ਨਿਗਾਹ ਨਹੀਂ ਕੱਚ।
ਕੁਝ ਨਹੀਂ ਪਤਾ ਲੱਗਿਆ ਵੀ ਕਦੋਂ ਲੱਗੇ?
ਸਾਰਾ ਪਤਾ ਜੀ, ਕੋਲੇ ਸੀ ਜੇਈ, ਮੰਨਿਆ ਨਹੀਂ, ਜਿਉਂਦਾ ਮਰ ਗਿਆ ਬਸ ਇੱਕ ਤਰ੍ਹਾਂ ਦਾ। ਰਿਸ਼ਵਤ ਜਿਹੜੀ ਕਹਿੰਦੇ ਭਗਵੰਤ ਮਾਨ ਬੰਦ ਕਰਤੀ, ਦੁੱਗਣੀ ਚੱਲੀ ਜਾਂਦੀ ਆ, ਖਾਸ ਬਲਜਿੰਦਰ ਕੌਰ ਦੇ ਪਿੰਡ 'ਚ ਚੱਲੀ ਜਾਂਦੀ ਆ। ਇਹਦੇ ਹੱਕ 'ਚ ਖੜਾ ਉਹਦਾ ਮੈਨੂੰ ਤਾਂ ਕਾਸੀ ਦਾ ਪਤਾ ਹੀ ਨਹੀਂ। ਚਾਰ ਪੰਜ ਪਾਈਪਾਂ ਕਿਸਾਨ ਤਾਂ ਫੜ ਲੈਂਦੇ ਆ, ਕਿਸਾਨ ਹੀ ਸੂਏ ਸਮਾਰਦੇ ਆ, ਕਿਸਾਨ ਹੀ ਪੋਸਤ ਵਾਲਿਆਂ ਨੂੰ, ਗੋਲੀਆਂ ਵਾਲਿਆਂ ਨੂੰ, ਚਿੱਟੇ ਵਾਲਿਆਂ ਨੂੰ ਫੜ ਕੇ ਦਿੰਦੇ ਆ, ਪੁਲਿਸ ਨੂੰ ਫੜਾਉਂਦੇ ਆ, ਉਹ ਛੱਡ ਦਿੰਦੇ ਆ। ਸਾਰਾ ਕੁਛ ਹੀ ਕਿਸਾਨਾਂ ਦੇ ਗਲ ਪਾਤਾ ਜੋ ਵੀ ਹੈਗਾ।
ਹੁਣ ਦੱਸ ਕਰਗੇ ਤਾਂ ਕੀ ਕਰਗੇ, ਇੱਥੇ ਦਿਨ ਦੇ ਮੱਚੀ ਜਾਂਦੇ ਆ, ਕਿਸੇ ਹਲੇ ਗੱਲ ਤਣ ਪੱਤਨ ਨਹੀਂ ਲੱਗੀ।
ਜਿੰਨਾ ਕਿ ਪਰਚਾ ਨਹੀਂ ਹੁੰਦਾ, ਧਰਨਾ ਚੱਲ ਜਾਰੀ ਰਹੂਗਾ?
ਹਾਂ, ਧਰਨਾ ਜਾਰੀ ਰਹੂਗਾ ਜਿੰਨਾ ਚਿਰ ਕੋਈ ਪਰਚਾ ਨਹੀਂ ਕਰਦੇ ਜਾਂ ਸਾਡੀ ਕੋਈ ਤਸੱਲੀ ਨਹੀਂ ਕਰਾਉਂਦੇ। ਫੇਰ ਕਹਿੰਦੇ ਸੜਕਾਂ ਜਾਮ ਕਰਦੇ ਆ, ਲੋਕਾਂ ਨੂੰ ਦੁਖੀ ਕਰਦੇ ਆ। ਜੀ ਸਾਡਾ ਕਰਦਾ ਨਹੀਂ, ਅਸੀਂ ਤੜਕੇ ਦੇ ਧੁੱਪੇ ਮੱਚੀ ਜਾਂਦੇ ਇਸ ਕਰਕੇ ਵੀ ਕੋਈ ਗੱਲ ਸਿਰੇ ਚੜ੍ਹ ਜੇ, ਨਹੀਂ ਅਗਲਾ ਸੰਘਰਸ਼ ਤੇਜ਼ ਕਰਾਂਗੇ।
ਸਾਡੇ ਜੀ ਤਿੰਨ ਪਿੰਡ ਬਹਿਮਣ ਕੌਰ ਸਿੰਘ, ਬਹਿਮਣ ਜੱਸਾ ਸਿੰਘ ਤੇ ਸਿੰਘਪੁਰਾ ਲੰਬੇ ਸਮੇਂ ਤੋਂ ਪਾਣੀ ਦੀ ਘਾਟ ਦੀ ਮਾਰ ਝੱਲਦੇ ਆ ਰਹੇ ਆ। ਔਰ ਉਹਦੇ ਇੱਕ ਤਾਂ ਜਿਹੜਾ ਕਾਰਨ ਹੈਗਾ ਵੀ ਸਾਡੇ ਵੱਲ ਸਰਕਾਰਾਂ ਦਾ ਲੰਮੇ ਸਮੇਂ ਤੋਂ ਧਿਆਨ ਹੀ ਨਹੀਂ ਹੈਗਾ। ਦੂਸਰਾ ਜਿਹੜਾ ਹੈਗਾ ਕਾਰਨ ਇਸ ਤਰ੍ਹਾਂ ਦੇ ਚੋਰ, ਜਿਵੇਂ ਅੱਜ ਜਿਹੜਾ ਮਸਲਾ ਹੈਗਾ ਗਾ, ਅਸੀਂ ਇਹ ਪਾਈਪਾਂ ਫੜੀਆਂ ਗਈਆਂ, ਆਹ ਟਰਾਲੀ ਦੇ ਵਿੱਚ ਪਈਆਂ, ਇਹ ਜਗ੍ਹਾ ਰਾਮ ਤੀਰਥ ਪਿੰਡ ਦੇ ਰਕਬੇ ਦੇ ਵਿੱਚ ਲੱਗੀਆਂ ਹੋਈਆਂ ਫੜੀਆਂ ਗਈਆਂ। ਕੱਲ੍ਹ ਨਹਿਰੀ ਮਹਿਕਮੇ ਦੇ ਜੇਈ ਨੇ ਮੌਕੇ ਤੇ ਆ ਕੇ ਕਢਵਾਈਆਂ, ਪਰ ਜਿਹੜੀ ਕਾਨੂੰਨੀ ਕਾਰਵਾਈ ਕੋਈ ਨਹੀਂ ਕੀਤੀ ਗਈ। ਇਹ ਪਾਈਪਾਂ ਤਿੰਨ ਪਾਈਪਾਂ ਸੀਗੀਆਂ, ਦੋ 4-4 ਇੰਚੀ, ਇੱਕ 6 ਇੰਚੀ, 14 ਇੰਚ ਪਾਣੀ ਸਾਡੇ ਪਿੰਡਾਂ ਦਾ ਇੱਕੋ ਥਾਂ ਤੇ ਰੱਖਿਆ ਜਾ ਰਿਹਾ ਸੀ। ਔਰ ਜਿਹੜਾ ਇਹ ਰਕਬਾ ਹੈਗਾ, ਜਿਹੜਾ ਪਿੰਡ ਪੈਂਦਾ ਹੈਗਾ, ਇਹ ਪ੍ਰੋਫੈਸਰ ਬਲਜਿੰਦਰ ਕੌਰ ਜੋ ਕਿ ਆਮ ਆਦਮੀ ਪਾਰਟੀ ਦੀ ਸਾਡੇ ਹਲਕੇ ਦੀ ਐਮਐਲਏ ਵੀ ਔਰ ਚੀਫ ਵਿਪ ਵੀ ਹੈਗੀ ਇਹਦੀ ਆਮ ਆਦਮੀ ਪਾਰਟੀ ਦੀ, ਉਸ ਦਾ ਇਹ ਪਿੰਡ ਹੈ। ਔਰ ਉੱਥੇ ਜਦੋਂ ਅਸੀਂ ਸਾਰੀ ਗੱਲ ਉੱਥੇ ਰਿਜ਼ਲਟ ਕੱਢਣ ਦੀ ਕੋਸ਼ਿਸ਼ ਕੀਤੀ, ਜਿਹੜੇ ਬੰਦੇ ਲਾਉਣ ਵਾਲੇ ਸੀ ਉਹਨਾਂ ਨੂੰ ਬੁਲਾਇਆ, ਉਹਨਾਂ ਨਾਲ ਗੱਲ ਕੀਤੀ, ਸਾਡੇ ਕੋਲ ਵੀਡੀਓ ਹੈਗੀ। ਉਹਨਾਂ ਨੇ ਸਾਡੇ ਕੋਲੇ ਇਹ ਗੱਲ ਕਹੀ ਹੈ ਕਿ ਦਰਸ਼ਨ ਸਿੰਘ ਜਿਹੜਾ ਜਗਾ ਰਾਮ ਤੀਰਥ ਵਾਲਾ ਪ੍ਰੋਫੈਸਰ ਬਲਜਿੰਦਰ ਕੌਰ ਐਮਐਲਏ ਦਾ ਪਿਓ ਹੈ, ਵੀ ਉਹਨੇ ਕਹਿ ਕੇ ਲਵਾਈਆਂ, ਮਨਜ਼ੂਰੀ ਦਵਾ ਕੇ ਲਵਾਈਆਂ। ਜਦੋਂ ਅਸੀਂ ਮੌਕੇ ਤੇ ਕਿਹਾ ਜੇਈ ਨੂੰ ਵੀ ਦੱਸੋ ਜੀ ਮਨਜ਼ੂਰੀ ਤਾਂ ਤੁਹਾਡੇ ਕੋਲੇ ਆਉਂਦੀ, ਤੁਹਾਡੇ ਡਿਪਾਰਟਮੈਂਟ ਕੋਲੇ ਹੈਗੀ ਹੈ ਕੋਈ, ਉਹ ਕਹਿੰਦੇ ਮਨਜ਼ੂਰੀ ਕੋਈ ਨਹੀਂ ਹੈਗੀ। ਵੀ ਇਸ ਤਰ੍ਹਾਂ ਦਾ ਸਾਡੇ ਨਾਲ ਸਰੇਆਮ ਧੱਕਾ ਹੋ ਰਿਹਾ, ਜੇਸੀਬੀ ਨਾਲ ਪੱਟ ਕੇ ਉੱਥੋਂ। ਮੈਂ ਤਾਂ ਕਹਿੰਦਾ ਪ੍ਰੈਸ ਹੈ ਸਾਡੀ, ਲੋਕਤੰਤਰ ਦਾ ਥੰਮ ਹੈ, ਤੁਸੀਂ ਉੱਥੋਂ ਵੀ ਜਾ ਕੇ ਦੇਖੋ, ਜੇਸੀਬੀ ਨਾਲ ਪੱਟ ਕੇ ਸਰੇਆਮ ਹੀ ਤਿੰਨ ਪਾਈਪਾਂ ਦੱਬ ਕੇ ਆਪਦੇ ਰਕਬੇ ਦੀ ਸਿੰਚਾਈ 2 ਨੰਬਰ 'ਚ ਕਰੀ ਜਾਂਦਾ ਇੱਥੋਂ ਦਾ ਪਿੰਡ, ਤੇ ਅਸੀਂ ਗਾਂਹ ਤਿੰਨ ਪਿੰਡਾਂ ਦਾ ਜਲੂਸ ਨਿਕਲਿਆ ਪਿਆ ਪਾਣੀ ਕੰਨੋਂ। ਆਹ ਮਸਲਾ ਹੀ ਸਾਡਾ।
ਤੇ ਹੁਣ ਗਾਂਹ ਕੀ ਐਕਸ਼ਨ ਆਊਗਾ, ਧਰਨਾ ਲਾਇਆ ਸੀ?
ਅਸੀਂ ਅੱਜ ਕਿਉਂਕਿ ਦਰਸ਼ਨ ਸਿੰਘ ਦਾ ਨਾਮ ਆਉਣ ਕਾਰਨ ਇੱਥੇ ਇਹਨਾਂ ਦੇ ਬਾਰ 'ਚ ਧਰਨਾ ਲਾਇਆ ਸੀਗਾ ਵੀ ਜਿਨ੍ਹਾਂ ਨੇ ਸਾਨੂੰ ਪਿੱਛੇ ਤੋਂ ਪਾਣੀ ਲੈ ਕੇ ਦੇਣਾ ਸੀ, ਸਾਡੀ ਨੁਮਾਇੰਦਗੀ ਕਰਕੇ ਸਾਡੇ ਮੂਹਰੇ ਖੜ੍ਹ ਕੇ ਸਾਡੀ ਖਾਤਰ ਵਿਧਾਨ ਸਭਾ ਤੱਕ ਥੱਲੇ ਉੱਤੇ ਸਾਰੇ ਰੌਲਾ ਪਾਉਣਾ ਸੀਗਾ, ਉਹਨਾਂ ਨੇ ਹੀ ਜੇ ਉਹਨਾਂ ਦਾ ਨਾਂ ਇਸ ਚੋਰੀ ਦੇ ਵਿੱਚ ਆਉਂਦਾ ਤਾਂ ਇਹ ਬੜੇ ਦੁੱਖ ਦੀ ਗੱਲ ਹੈਗੀ। ਅਸੀਂ ਇਹਨਾਂ ਦੇ ਬਾਰ ਦੇ ਵਿੱਚ ਇਸ ਕਰਕੇ ਲਾਇਆ ਤਾਂ ਜੋ ਇਹਨਾਂ ਨੂੰ ਪਤਾ ਲੱਗੇ ਵੀ ਅਸੀਂ ਇੰਨੇ ਕੁ ਵੀ ਜਾਗਦੇ ਹਾਂ, ਜੇ ਅਸੀਂ ਤੁਹਾਨੂੰ ਤਾਂ ਚੜ੍ਹਾਉਣ ਜਾਂਦੇ ਤੁਹਾਡੇ ਬਾਰ 'ਚ ਬੈਠਣ ਵੀ ਜਾਣਦੇ ਹਾਂ। ਸੋ ਇੰਨੀ ਕੁ ਅਸੀਂ ਇਸੇ ਵਾਸਤੇ ਇਹ ਧਰਨਾ ਲਾਇਆ ਗਾ ਵੀ ਪ੍ਰਸ਼ਾਸਨ ਤੋਂ ਅਸੀਂ ਮੰਗ ਕੀਤੀ ਹੈ ਵੀ ਇਹਤੇ ਕਾਰਵਾਈ ਕੀਤੀ ਜਾਵੇ।
ਹਾਂਜੀ ਦੋਸਤੋ, ਇਸ ਟਾਈਮ ਅਸੀਂ ਖੜ੍ਹੇ ਹਾਂ ਜਗਾ ਬ੍ਰਾਂਚ ਦੇ ਪਿੰਡ ਜਗਾ, ਤੇ ਇਸ ਟਾਈਮ ਪਾਣੀ ਦੀ ਆਓ ਆਈ ਹੈ ਤੇ ਸਾਡੇ ਕੋਲੇ ਮਹਿਕਮੇ ਦੇ ਬੰਦੇ ਵੀ ਖੜ੍ਹੇ ਨੇ। ਤੇ ਜਗਾ ਬ੍ਰਾਂਚ ਦੇ ਮਤਲਬ ਜਿਹੜਾ ਵਾਟਰ ਬਾਕਸ ਨੂੰ ਪਾਈਪ ਜਾਂਦੀ ਹੈ, ਇੱਕ ਪਾਈਪ ਤਾਂ ਵਾਟਰ ਬਾਕਸ ਦੀ ਹੈ ਤੇ ਤਿੰਨ ਪਾਈਪਾਂ ਨਾਲ ਕੱਚੀਆਂ ਹੋਰ ਦੱਬੀਆਂ ਹੋਈਆਂ ਸੂਆ ਪੱਟ ਕੇ।